Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਬੱਚਿਆਂ ਬਾਰੇ ਪੈਗ਼ੰਬਰ ਦੇ ਬੋਲ। ਤ੍ਰੀਮਤ, ਜਿਸ ਨੇ ਕੁੱਛੜ ਵਿੱਚ ਬਾਲ ਚੁੱਕਿਆ ਹੋਇਆ ਸੀ, ਬੋਲੀ, "ਸਾਨੂੰ ਬੱਚਿਆਂ ਦੀ ਗੱਲ ਸੁਣਾ।" ਤੇ ਉਸਨੇ ਕਿਹਾ, "ਤੁਹਾਡੇ ਬੱਚੇ ਤੁਹਾਡੇ ਬੱਚੇ ਨਹੀਂ, ਉਹ ਧੀਆਂ ਪੁੱਤਰ ਨੇ ਸਰਬ ਜੀਵਨ ਦੀ ਆਪਣੀ ਹੀ ਸਿੱਕ ਦੇ। ਉਹ ਤੁਹਾਡੇ ਰਾਹੀਂ ਆਉਂਦੇ ਹਨ, ਤੁਹਾਡੇ ਵਿੱਚੋਂ ਨਹੀਂ ਆਉਂਦੇ। ਤੇ ਭਾਵੇਂ ਉਹ ਤੁਹਾਡੇ ਕੋਲ ਹਨ, ਤੁਸੀਂ ਉਹਨਾਂ ਦੇ ਮਾਲਕ ਨਹੀਂ। ਤੁਸੀਂ ਉਹਨਾਂ ਨੂੰ ਆਪਣਾ ਪਿਆਰ ਭਾਵੇਂ ਦਿਓ, ਪਰ ਆਪਣੇ ਵਿਚਾਰ ਨਾ ਦੇਵੋ, ਕਿਉਂਕਿ ਉਹਨਾਂ ਪਾਸ ਆਪਣੇ ਵਿਚਾਰ ਹਨ। ਤੁਸੀਂ ਉਹਨਾਂ ਦੀ ਕਾਇਆ ਨੂੰ ਕੁੱਲ੍ਹਾ ਦੇ ਸਕਦੇ ਹੋ, ਉਹਨਾਂ ਦੀ ਆਤਮਾ ਨੂੰ ਨਹੀਂ, ਕਿਉਂਕਿ ਉਹਨਾਂ ਦੀ ਆਤਮਾ ਆਉਣ ਵਾਲੀ ਕੱਲ੍ਹ ਦੇ ਘਰ ਵਿੱਚ ਰਹਿੰਦੀ ਹੈ, ਜਿੱਥੇ ਤੁਸੀਂ ਨਹੀਂ ਜਾ ਸਕਦੇ, ਆਪਣੇ ਸੁਪਨਿਆਂ ਵਿੱਚ ਵੀ ਨਹੀਂ। ਤੁਸੀਂ ਉਹਨਾਂ ਵਰਗਾ ਬਣਨ ਦਾ ਯਤਨ ਭਾਵੇਂ ਕਰੋ, ਪਰ ਉਹਨਾਂ ਨੂੰ ਆਪਣੇ ਵਰਗਾ ਬਣਾਉਣ ਦੀ ਰੀਝ ਕਦੇ ਨਾ ਕਰੋ, ਕਿਉਂਕਿ ਜ਼ਿੰਦਗੀ ਨਾ ਪਿਛਾਂਹ ਵੱਲ ਤੁਰਦੀ ਹੈ, ਨਾ ਬੀਤ ਚੁੱਕੇ ਕੱਲ੍ਹ ਪਾਸ ਅਟਕਦੀ ਹੈ। ਤੁਸੀਂ ਤਾਂ ਕਮਾਨਾਂ ਹੋ, ਜਿਨ੍ਹਾਂ ਵਿੱਚੋਂ ਬੱਚੇ ਜਿਉਂਦੇ ਤੀਰਾਂ ਵਾਂਗ ਵਗਾਹ ਸੁੱਟੇ ਜਾਂਦੇ ਹਨ। ਧਨੁਖਧਾਰੀ ਸਰਬ ਸਮੇਂ ਦੇ ਮਾਰਗ ਉੱਪਰ ਪਏ ਆਪਣੇ ਨਿਸ਼ਾਨੇ ਨੂੰ ਵੇਖਦਾ ਹੈ ਤੇ ਆਪਣੀ ਸ਼ਕਤੀ ਨਾਲ ਤੁਹਾਨੂੰ ਝੁਕਾਉਂਦਾ ਹੈ, ਤਾਂ ਜੋ ਉਸ ਦੇ ਤੀਰ ਤਿੱਖੇ ਤੋਰੇ ਵੀ ਜਾਣ ਤੇ ਦੂਰ ਵੀ ਪਹੁੰਚਣ। ਧਨੁਖਧਾਰੀ ਦੇ ਹੱਥਾਂ ਵਿੱਚ ਤੁਸੀਂ ਝੁਕੋ।